ਦੋਸਤੋ, ਬਹੁਤ ਸਮਾਂ ਪਹਿਲਾਂ ਦੀ ਗੱਲ ਹੈ। ਕਿਸੇ ਰਿਆਸਤ ਉੱਪਰ ਇੱਕ ਰਾਜਾ ਰਾਜ ਕਰਦਾ ਸੀ। ਉਸ ਬਾਦਸ਼ਾਹ ਦੀ ਇੱਕ ਹੀ ਔਲਾਦ ਸੀ, ਜੋ ਕਿ ਇੱਕ ਲੜਕੀ ਸੀ, ਜਿਸ ਦਾ ਨਾਮ ਸ਼ਹਿਜ਼ਾਦੀ ਫਾਤਿਮਾ ਸੀ। ਸ਼ਹਿਜ਼ਾਦੀ ਫਾਤਿਮਾ ਇਕਲੌਤੀ ਹੋਣ ਕਰਕੇ ਬਹੁਤ ਲਾਡਲੀ ਸੀ। ਉਸ ਨੂੰ ਬਹੁਤ ਲਾਡ ਪਿਆਰ ਨਾਲ ਪਾਲਿਆ ਗਿਆ ਸੀ। ਜਦੋਂ ਸ਼ਹਿਜ਼ਾਦੀ ਜਵਾਨ ਹੋਈ, ਹਰ ਪਾਸਿਓਂ ਉਸ ਦੇ ਵਿਆਹ ਦੇ ਰਿਸ਼ਤੇ ਆਉਣ ਲੱਗੇ। ਬਾਦਸ਼ਾਹ ਅਤੇ ਮਲਕਾ ਨੂੰ ਆਪਣੀ ਸ਼ਹਿਜ਼ਾਦੀ ਦੀ ਜੁਦਾਈ ਹਲੇ ਮਨਜ਼ੂਰ ਨਹੀਂ ਸੀ। ਦੂਸਰੀ, ਬਾਦਸ਼ਾਹ ਅਤੇ ਮਲਕਾ ਦੀ ਇਹ ਖਵਾਹਿਸ਼ ਵੀ ਸੀ ਕਿ ਉਹਨਾਂ ਦਾ ਹੋਣ ਵਾਲਾ ਜਵਾਈ, ਉਹਨਾਂ ਦੀ ਬੇਟੀ ਦਾ ਪਤੀ, ਉਸ ਦੇ ਬਰਾਬਰ ਦਾ ਹੋਵੇ, ਰੁਤਬੇ ਵਿੱਚ ਵੀ ਅਤੇ ਗੁਣਾਂ ਵਿੱਚ ਵੀ। ਉਹ ਜੋ ਕੋਈ ਵੀ ਹੋਵੇ, ਬਸ ਅਕਲਮੰਦ ਹੋਵੇ। ਇਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਬਾਦਸ਼ਾਹ ਨੇ ਮੁਲਕ ਭਰ ਵਿੱਚ ਐਲਾਨ ਕਰਵਾ ਦਿੱਤਾ ਕਿ ਅਸੀਂ ਆਪਣੀ ਇਕਲੌਤੀ ਬੇਟੀ ਦਾ ਵਿਆਹ ਉਸ ਨੌਜਵਾਨ ਦੇ ਨਾਲ ਕਰਾਂਗੇ ਜਿਹੜਾ ਸਾਡੇ ਇਮਤਿਹਾਨ ਵਿੱਚ ਪਾਸ ਹੋਵੇਗਾ। ਅਗਰ ਉਹ ਸਾਡੇ ਤਿੰਨ ਸਵਾਲਾਂ ਦਾ ਜਵਾਬ ਠੀਕ-ਠੀਕ ਦੇ ਦੇਵੇਗਾ ਤਾਂ ਅਸੀਂ ਆਪਣੀ ਬੇਟੀ ਦਾ ਹੱਥ ਉਸ ਦੇ ਹੱਥ ਵਿੱਚ ਦੇ ਦੇਵਾਂਗੇ। ਬਾਦਸ਼ਾਹ ਦੇ ਇਹ ਸਖਤ ਸ਼ਬਦ ਸੁਣ ਕੇ ਕੁਝ ਲੋਕ ਤਾਂ ਖਾਮੋਸ਼ ਹੋ ਕੇ ਹੀ ਰਹਿ ਗਏ ਅਤੇ ਕੁਝ ਲੋਕਾਂ ਨੇ ਇਹ ਸਮਝ ਲਿਆ ਕਿ ਬਾਦਸ਼ਾਹ ਦੇ ਦਿਲ ਵਿੱਚ ਸ਼ਹਿਜ਼ਾਦੀ ਦੇ ਵਿਆਹ ਦਾ ਹਲੇ ਕੋਈ ਵੀ ਖਿਆਲ ਨਹੀਂ ਹੈ। ਇਸ ਲਈ ਬਾਦਸ਼ਾਹ ਨੇ ਇੱਕ ਇਸ ਤਰ੍ਹਾਂ ਦੀ ਸ਼ਰਤ ਰੱਖ ਦਿੱਤੀ ਹੈ ਜਿਸ ਨੂੰ ਪੂਰਾ ਕਰਨਾ ਮੁਸ਼ਕਲ ਹੈ। ਫਿਰ ਕੁਝ ਸਮਾਂ ਇਸ ਤਰ੍ਹਾਂ ਹੀ ਬੀਤ ਗਿਆ। ਇਸ ਦੌਰਾਨ ਇੱਕ ਸ਼ਹਿਜ਼ਾਦਾ, ਜਿਹੜਾ ਕਿ ਇੱਕ ਦੂਰ ਦੇ ਮੁਲਕ ਵਿੱਚ ਰਹਿੰਦਾ ਸੀ, ਉੱਡਦੇ ਉੱਡਦੇ ਇਹ ਖਬਰ ਉਸ ਸ਼ਹਿਜ਼ਾਦੇ ਦੇ ਕੰਨਾਂ ਤੱਕ ਵੀ ਪਹੁੰਚ ਗਈ। ਜਦੋਂ ਇਹ ਖਬਰ ਉਸ ਨੂੰ ਪਤਾ ਚੱਲੀ ਤਾਂ ਉਸਨੇ ਇਸ ਦਾ ਜ਼ਿਕਰ ਆਪਣੇ ਪਿਤਾ ਕੋਲ ਕੀਤਾ ਅਤੇ ਕਹਿਣ ਲੱਗਿਆ ਕਿ ਪਿਤਾ ਜੀ, ਤੁਸੀਂ ਇਸ ਦੇ ਬਾਰੇ ਪਤਾ ਤਾਂ ਕਰਵਾਓ ਕਿ ਸ਼ਹਿਜ਼ਾਦੀ ਫਾਤਿਮਾ ਦੇ ਪਿਤਾ ਦੀਆਂ ਇਹ ਤਿੰਨ ਪਹੇਲੀਆਂ ਹੈ ਕਿਹੜੀਆਂ ਹਨ। ਮੈਨੂੰ ਲੱਗਦਾ ਹੈ ਕਿ ਇਹ ਤਿੰਨ ਇਮਤਿਹਾਨ ਬਹੁਤ ਸਖਤ ਹੋਣਗੇ, ਜਿਨ੍ਹਾਂ ਦਾ ਜਵਾਬ ਦੇਣਾ ਆਸਾਨ ਨਹੀਂ ਹੋਵੇਗਾ। ਬਾਦਸ਼ਾਹ ਨੇ ਜਦੋਂ ਆਪਣੇ ਬੇਟੇ ਸ਼ਹਿਜ਼ਾਦੇ ਦੀ ਇਹ ਗੱਲ ਸੁਣੀ ਤਾਂ ਆਪਣੇ ਵਜ਼ੀਰ ਨੂੰ ਬੁਲਾ ਕੇ ਉਸ ਨਾਲ ਸਲਾਹ ਮਸ਼ਵਰਾ ਕਰਨ ਲੱਗਿਆ। ਵਜ਼ੀਰ ਨੇ ਵੀ ਇਹੀ ਸਲਾਹ ਦਿੱਤੀ ਕਿ ਇਹ ਤਿੰਨ ਸਵਾਲ ਜਾਣਨ ਦਾ ਕੋਈ ਫਾਇਦਾ ਨਹੀਂ ਹੋਵੇਗਾ। ਬਾਦਸ਼ਾਹ ਨੇ ਕਿਹਾ ਕਿ ਤੁਸੀਂ ਇੱਕ ਵਾਰ ਪਤਾ ਤੇ ਕਰੋ। ਲਿਹਾਜ਼ਾ ਇੱਕ ਰਸੂਲ ਨੂੰ ਦੂਜੇ ਬਾਦਸ਼ਾਹ ਦੇ ਵੱਲ ਭੇਜਿਆ ਗਿਆ। ਰਸੂਲ ਜੋ ਕਿ ਸੁਨੇਹਾ ਲੈ ਕੇ ਜਾਂਦਾ ਹੈ, ਉਸ ਨੂੰ ਕਹਿੰਦੇ ਹਨ। ਕੁਝ ਅਰਸੇ ਬਾਅਦ ਰਸੂਲ ਵਾਪਸ ਆਇਆ ਅਤੇ ਦਰਬਾਰ ਵਿੱਚ ਹਾਜ਼ਰ ਹੋਇਆ। ਬਾਦਸ਼ਾਹ ਦੀ ਇਜਾਜ਼ਤ ਤੇ ਰਸੂਲ ਨੇ ਬੋਲਣਾ ਸ਼ੁਰੂ ਕੀਤਾ, ਹਜ਼ੂਰ, ਸ਼ਹਿਜ਼ਾਦੀ ਫਾਤਿਮਾ ਦੇ ਬਾਪ ਬਾਦਸ਼ਾਹ ਨੇ ਫਿਲਹਾਲ ਇੱਕ ਗੱਲ ਦੱਸੀ ਹੈ। ਇਹ ਕਹਿ ਕੇ ਉਸਨੇ ਆਪਣੇ ਸਮਾਨ ਵਿੱਚੋਂ ਦੋ ਗੁੱਡੀਆਂ ਬਾਹਰ ਕੱਢੀਆਂ। ਉਹਨਾਂ ਵਿੱਚੋਂ ਇੱਕ ਗੁੱਡੀ ਸੋਨੇ ਦੀ ਸੀ ਅਤੇ ਦੂਜੀ ਗੁੱਡੀ ਚਾਂਦੀ ਦੀ ਸੀ।
ਫਿਰ ਉਹ ਉਹਨਾਂ ਦੋਨਾਂ ਗੁੱਡੀਆਂ ਨੂੰ ਸ਼ਹਿਜ਼ਾਦੇ ਦੇ ਸਾਹਮਣੇ ਪੇਸ਼ ਕਰਦੇ ਹੋਏ ਬੋਲਿਆ, ਹਜ਼ੂਰ, ਸ਼ਹਿਜ਼ਾਦੀ ਫਾਤਿਮਾ ਨੇ ਇਹ ਪੁੱਛਿਆ ਹੈ ਕਿ ਇਹਨਾਂ ਦੋਨਾਂ ਗੁੱਡੀਆਂ ਵਿੱਚੋਂ ਕਿਹੜੀ ਗੁੱਡੀ ਚੰਗੀ ਹੈ ਅਤੇ ਕਿਹੜੀ ਬੁਰੀ ਹੈ। ਪਹਿਲਾਂ ਤੁਸੀਂ ਇਸ ਗੱਲ ਦਾ ਜਵਾਬ ਦੇਵੋ, ਦੂਜਾ ਸਵਾਲ ਫਿਰ ਪੁੱਛਿਆ ਜਾਵੇਗਾ। ਬਾਦਸ਼ਾਹ, ਸ਼ਹਿਜ਼ਾਦਾ ਅਤੇ ਦਰਬਾਰੀਆਂ ਨੇ ਉਹਨਾਂ ਗੁੱਡੀਆਂ ਨੂੰ ਬੜੇ ਧਿਆਨ ਦੇ ਨਾਲ ਦੇਖਿਆ, ਲੇਕਿਨ ਉਹਨਾਂ ਦੇ ਵਿੱਚ ਉਹਨਾਂ ਨੂੰ ਕੋਈ ਵੀ ਫਰਕ ਪਤਾ ਨਹੀਂ ਚੱਲਿਆ, ਸਿਵਾਏ ਇਸ ਦੇ ਕਿ ਉਹਨਾਂ ਵਿੱਚੋਂ ਇੱਕ ਗੁੱਡੀ ਸੋਨੇ ਦੀ ਹੈ ਅਤੇ ਇੱਕ ਚਾਂਦੀ ਦੀ। ਸ਼ਹਿਜ਼ਾਦਾ ਵੀ ਇਹਨਾਂ ਗੁੱਡੀਆਂ ਨੂੰ ਦੇਖ ਕੇ ਹੈਰਾਨ ਸੀ। ਕਿਸੇ ਦੇ ਵੀ ਸਮਝ ਵਿੱਚ ਕੋਈ ਵੀ ਗੱਲ ਨਹੀਂ ਸੀ ਆ ਰਹੀ। ਜਿਹੜਾ ਵੀ ਦੇਖਦਾ ਇਹੀ ਕਹਿੰਦਾ ਕਿ ਸੋਨੇ ਦੀ ਗੁੱਡੀ ਦੇਖਣ ਵਿੱਚ ਜ਼ਿਆਦਾ ਚੰਗੀ ਲੱਗ ਰਹੀ ਹੈ, ਕਿਉਂਕਿ ਇਹ ਕੀਮਤੀ ਵੀ ਹੈ ਤੇ ਸੋਨੇ ਦੀ ਵੀ। ਸੋਨਾ ਕੀਮਤੀ ਹੁੰਦਾ ਹੈ ਤਾਂ ਇਹੀ ਕੀਮਤੀ ਲੱਗ ਰਹੀ ਹੈ। ਪਰ ਸ਼ਹਿਜ਼ਾਦਾ ਕਹਿ ਰਿਹਾ ਸੀ ਕਿ ਇਸ ਵਿੱਚ ਜ਼ਰੂਰ ਕੋਈ ਗੈਰ ਮਾਮੂਲੀ ਗੱਲ ਛੁਪੀ ਹੋਵੇਗੀ। ਇਸ ਉਲਝਣ ਦੇ ਵਿੱਚ ਕਈ ਦਿਨ ਗੁਜ਼ਰ ਗਏ ਅਤੇ ਕੋਈ ਵੀ ਇਸ ਦਾ ਜਵਾਬ ਸਹੀ ਤਰੀਕੇ ਨਾਲ ਨਾ ਦੇ ਸਕਿਆ। ਅਖੀਰ ਸ਼ਹਿਜ਼ਾਦੇ ਨੇ ਐਲਾਨ ਕਰਵਾ ਕੇ ਮੁਲਕ ਦੇ ਹਰ ਇੱਕ ਕੋਨੇ ਤੋਂ ਅਕਲਮੰਦ ਅਤੇ ਸਮਝਦਾਰ ਲੋਕਾਂ ਨੂੰ ਬੁਲਵਾਇਆ। ਫਿਰ ਉਹਨਾਂ ਨੂੰ ਉਹ ਗੁੱਡੀਆਂ ਵਿਖਾਈਆਂ ਅਤੇ ਪੁੱਛਿਆ ਕਿ ਦੱਸੋ, ਇਹਨਾਂ ਵਿੱਚੋਂ ਕਿਹੜੀ ਗੁੱਡੀ ਚੰਗੀ ਹੈ ਅਤੇ ਕਿਹੜੀ ਬੁਰੀ ਹੈ। ਉਹਨਾਂ ਆਏ ਹੋਏ ਆਦਮੀਆਂ ਦੇ ਵਿੱਚ ਇੱਕ ਬਹੁਤ ਹੀ ਸਮਝਦਾਰ ਅਤੇ ਅਕਲਮੰਦ ਆਦਮੀ ਵੀ ਮੌਜੂਦ ਸੀ। ਜਦੋਂ ਉਸ ਦੀ ਵਾਰੀ ਆਈ ਤਾਂ ਉਸਨੇ ਬਹੁਤ ਧਿਆਨ ਦੇ ਨਾਲ ਉਹਨਾਂ ਗੁੱਡੀਆਂ ਨੂੰ ਦੇਖਿਆ। ਫਿਰ ਉਸਨੇ ਸ਼ਹਿਜ਼ਾਦੇ ਨੂੰ ਕਿਹਾ ਕਿ ਸ਼ਹਿਜ਼ਾਦਾ ਹਜ਼ੂਰ, ਮੈਨੂੰ ਇੱਕ ਸੂਈ ਦੀ ਜ਼ਰੂਰਤ ਹੈ, ਤੁਸੀਂ ਮੈਨੂੰ ਇੱਕ ਸੂਈ ਮੰਗਵਾ ਦੇਵੋ। ਸ਼ਹਿਜ਼ਾਦੇ ਨੇ ਤੁਰੰਤ ਆਦਮੀ ਭੇਜ ਕੇ ਇੱਕ ਸੂਈ ਮੰਗਵਾ ਦਿੱਤੀ। ਅਕਲਮੰਦ ਆਦਮੀ ਨੇ ਉਹ ਸੂਈ ਲੈ ਕੇ ਸਭ ਤੋਂ ਪਹਿਲਾਂ ਉਹ ਸੋਨੇ ਦੀ ਗੁੱਡੀ ਦੇ ਕੰਨ ਵਿੱਚ ਪਾਈ। ਜਿਵੇਂ ਹੀ ਸੂਈ ਉਸ ਦੇ ਕੰਨ ਵਿੱਚ ਪਾਈ ਗਈ, ਉਹ ਸੂਈ ਉਸ ਗੁੱਡੀ ਦੇ ਮੂੰਹ ਵਿੱਚੋਂ ਦੀ ਬਾਹਰ ਨਿਕਲ ਆਈ। ਉਸ ਤੋਂ ਬਾਅਦ ਉਸ ਹੁਸ਼ਿਆਰ ਆਦਮੀ ਨੇ ਉਹ ਸੂਈ ਚਾਂਦੀ ਦੀ ਗੁੱਡੀ ਦੇ ਕੰਨ ਵਿੱਚ ਪਾਈ ਤਾਂ ਸੂਈ ਫੌਰਨ ਉਸ ਗੁੱਡੀ ਦੇ ਢਿੱਡ ਵਿੱਚ ਚਲੀ ਗਈ। ਬਾਦਸ਼ਾਹ, ਸ਼ਹਿਜ਼ਾਦਾ ਅਤੇ ਸਾਰੇ ਦਰਬਾਰੀ ਹੈਰਾਨੀ ਨਾਲ ਇਹ ਸਭ ਕੁਝ ਦੇਖ ਰਹੇ ਸਨ ਅਤੇ ਸੋਚ ਰਹੇ ਸਨ ਕਿ ਅਖੀਰ ਇਹ ਮਾਜਰਾ ਕੀ ਹੈ। ਹੁਸ਼ਿਆਰ ਆਦਮੀ ਨੇ ਮੁਸਕਰਾ ਕੇ ਕਿਹਾ, ਸ਼ਹਿਜ਼ਾਦਾ ਹਜ਼ੂਰ, ਸਾਰੀ ਗੱਲ ਸਾਹਮਣੇ ਆ ਗਈ ਹੈ। ਸ਼ਹਿਜ਼ਾਦੇ ਨੇ ਪੁੱਛਿਆ, ਉਹ ਕਿਸ ਤਰ੍ਹਾਂ? ਹੁਸ਼ਿਆਰ ਆਦਮੀ ਕਹਿਣ ਲੱਗਿਆ, ਸ਼ਹਿਜ਼ਾਦਾ ਹਜ਼ੂਰ, ਚਾਂਦੀ ਦੀ ਗੁੱਡੀ ਜ਼ਿਆਦਾ ਚੰਗੀ ਹੈ ਅਤੇ ਸੋਨੇ ਦੀ ਗੁੱਡੀ ਬੁਰੀ ਹੈ। ਸ਼ਹਿਜ਼ਾਦੇ ਨੇ ਫਿਰ ਹੈਰਾਨ ਹੁੰਦੇ ਹੋਏ ਕਿਹਾ, ਉਹ ਕਿਸ ਤਰ੍ਹਾਂ? ਸਾਨੂੰ ਇਸ ਦੀ ਵਜ੍ਹਾ ਦੱਸੋ, ਇਹ ਕਿਸ ਤਰ੍ਹਾਂ ਮੁਮਕਿਨ ਹੈ? ਹੁਸ਼ਿਆਰ ਆਦਮੀ ਨੇ ਕਿਹਾ ਕਿ ਸੋਨੇ ਦੀ ਗੁੱਡੀ ਦੇ ਵਿੱਚ ਇਹ ਬੁਰਾਈ ਹੈ ਕਿ ਉਹ ਕਿਸੇ ਦੀ ਵੀ ਕੋਈ ਵੀ ਗੱਲ ਸੁਣੇਗੀ ਤਾਂ ਫੌਰਨ ਉਸ ਨੂੰ ਅੱਗੇ ਬਿਆਨ ਕਰ ਦੇਵੇਗੀ। ਕਹਿਣ ਦਾ ਮਤਲਬ ਹੈ ਕਿ ਉਹ ਕਿਸੇ ਵੀ ਰਾਜ਼ ਨੂੰ ਰਾਜ਼ ਨਹੀਂ ਰੱਖ ਸਕਦੀ। ਤੁਸੀਂ ਇਹ ਸਭ ਕੁਝ ਆਪਣੀਆਂ ਅੱਖਾਂ ਦੇ ਨਾਲ ਦੇਖ ਹੀ ਲਿਆ ਹੈ ਕਿ ਜਦੋਂ ਮੈਂ ਸੂਈ ਉਸ ਦੇ ਕੰਨ ਵਿੱਚ ਪਾਈ ਤਾਂ ਉਹ ਉਸ ਦੇ ਮੂੰਹ ਦੇ ਰਸਤੇ ਬਾਹਰ ਨਿਕਲ ਆਈ, ਜਦ ਕਿ ਇਸ ਦੇ ਮੁਕਾਬਲੇ ਚਾਂਦੀ ਦੀ ਗੁੱਡੀ ਬਹੁਤ ਚੰਗੀ ਹੈ। ਜਦੋਂ ਮੈਂ ਸੂਈ ਉਸ ਦੇ ਕੰਨ ਵਿੱਚ ਪਾਈ ਤਾਂ ਉਹ ਉਸ ਦੇ ਪੇਟ ਵਿੱਚ ਚਲੀ ਗਈ, ਜਿਸ ਨਾਲ ਇਹ ਸਾਬਿਤ ਹੋ ਗਿਆ ਕਿ ਚਾਂਦੀ ਦੀ ਗੁੱਡੀ ਕਿਸੇ ਦੀ ਵੀ ਗੱਲ, ਕਿਸੇ ਦੇ ਵੀ ਰਾਜ਼ ਨੂੰ ਆਪਣੇ ਤੱਕ ਹੀ ਮਹਿਫੂਜ਼ ਰੱਖੇਗੀ, ਉਸ ਨੂੰ ਅੱਗੇ ਬਿਆਨ ਨਹੀਂ ਕਰੇਗੀ। ਉਹ ਜੋ ਕੁਝ ਵੀ ਸੁਣੇਗੀ, ਉਸ ਨੂੰ ਆਪਣੇ ਤੱਕ ਹੀ ਸੀਮਤ ਰੱਖੇਗੀ। ਤੁਹਾਡਾ ਜਵਾਬ ਤੁਹਾਡੇ ਸਾਹਮਣੇ ਹੈ। ਇਹਨਾਂ ਗੁੱਡੀਆਂ ਵਿੱਚੋਂ ਚਾਂਦੀ ਦੀ ਗੁੱਡੀ ਚੰਗੀ ਹੈ। ਇਹ ਜਵਾਬ ਤੁਸੀਂ ਰਸੂਲ ਦੇ ਜ਼ਰੀਏ ਸ਼ਹਿਜ਼ਾਦੀ ਫਾਤਿਮਾ ਦੇ ਕੋਲ ਪਹੁੰਚਾ ਦੇਵੋ। ਸ਼ਹਿਜ਼ਾਦੇ ਨੇ ਉਸੇ ਸਮੇਂ ਆਪਣੇ ਰਸੂਲ ਨੂੰ ਬੁਲਾਇਆ ਅਤੇ ਇਹ ਜਵਾਬ ਲਿਖ ਕੇ ਸ਼ਹਿਜ਼ਾਦੀ ਦੇ ਕੋਲ ਭੇਜ ਦਿੱਤਾ। ਕੁਝ ਦਿਨਾਂ ਬਾਅਦ ਰਸੂਲ ਵਾਪਸ ਆਇਆ। ਇਸ ਵਾਰ ਉਹ ਆਪਣੇ ਨਾਲ ਦੋ ਊਂਠਣੀਆਂ ਨੂੰ ਵੀ ਲੈ ਕੇ ਆਇਆ, ਜਿਹੜੀਆਂ ਕਿ ਇੱਕ ਹੀ ਕੱਦ ਕਾਠ, ਇੱਕੋ ਜਿਹੀਆਂ ਮਾਲੂਮ ਜਾਪਦੀਆਂ ਸਨ। ਉਹਨਾਂ ਦੇ ਵਿੱਚ ਰੱਤੀ ਭਰ ਵੀ ਫਰਕ ਨਹੀਂ ਸੀ ਨਜ਼ਰ ਆ ਰਿਹਾ। ਰਸੂਲ ਨੇ ਉਹ ਦੋਨੋਂ ਊਂਠਣੀਆਂ ਲਿਆ ਕੇ ਬਾਦਸ਼ਾਹ ਦੇ ਦਰਬਾਰ ਵਿੱਚ ਪੇਸ਼ ਕਰ ਦਿੱਤੀਆਂ ਅਤੇ ਫਿਰ ਬੋਲਿਆ, ਹਜ਼ੂਰ, ਪਹਿਲੇ ਸਵਾਲ ਦਾ ਜਵਾਬ ਪਾ ਕੇ ਸ਼ਹਿਜ਼ਾਦੀ ਫਾਤਿਮਾ ਬਹੁਤ ਖੁਸ਼ ਹੋਈ ਹੈ ਅਤੇ ਉਹਨਾਂ ਨੇ ਤਾਰੀਫੀ ਅੰਦਾਜ਼ ਵਿੱਚ ਕਿਹਾ ਹੈ ਕਿ ਬਿਲਕੁਲ ਉਹਨਾਂ ਗੁੱਡੀਆਂ ਦੇ ਵਿੱਚ ਇਹੀ ਫਰਕ ਸੀ, ਚੰਗੀ ਉਹੀ ਸੀ ਜਿਹੜੀ ਗੱਲ ਆਪਣੇ ਤੱਕ ਰੱਖਦੀ ਅਤੇ ਬੁਰੀ ਉਹੀ ਜਿਹੜੀ ਗੱਲ ਅੱਗੇ ਕਰ ਦਿੰਦੀ। ਉਹਨਾਂ ਵਿੱਚ ਚਾਂਦੀ ਦੀ ਗੁੱਡੀ ਹੀ ਚੰਗੀ ਸੀ। ਹੁਣ ਸ਼ਹਿਜ਼ਾਦੀ ਫਾਤਿਮਾ ਨੇ ਇਹ ਦੋ ਊਂਠਣੀਆਂ ਭੇਜੀਆਂ ਹਨ ਅਤੇ ਇਸ ਵਾਰ ਇਹ ਸਵਾਲ ਹੈ ਕਿ ਇਹਨਾਂ ਦੋਨਾਂ ਊਂਠਣੀਆਂ ਵਿੱਚੋਂ ਇੱਕ ਮਾਂ ਹੈ ਅਤੇ ਦੂਸਰੀ ਬੇਟੀ। ਹੁਣ ਤੁਸੀਂ ਇਹ ਦੱਸੋ ਕਿ ਇਹਨਾਂ ਦੋਨਾਂ ਊਂਠਣੀਆਂ ਦੇ ਵਿੱਚੋਂ ਮਾਂ ਕੌਣ ਹੈ ਅਤੇ ਬੇਟੀ ਕੌਣ ਹੈ? ਤੁਸੀਂ ਇਸ ਸਵਾਲ ਦਾ ਜਵਾਬ ਦਵੋ, ਇਸ ਤੋਂ ਬਾਅਦ ਹੀ ਤੀਸਰਾ ਸਵਾਲ ਪੁੱਛਿਆ ਜਾਵੇਗਾ। ਹੁਣ ਦਰਬਾਰ ਦੇ ਵਿੱਚ ਬੈਠੇ ਸਾਰੇ ਲੋਕ ਹੈਰਾਨ ਸਨ ਕਿ ਇਹ ਕਿਸ ਤਰ੍ਹਾਂ ਸਮਝਿਆ ਜਾਵੇ ਕਿ ਇਹਨਾਂ ਵਿੱਚੋਂ ਮਾਂ ਕਿਹੜੀ ਹੈ ਅਤੇ ਬੇਟੀ ਕਿਹੜੀ ਹੈ। ਇਹ ਦੋਨੋਂ ਤਾਂ ਦੇਖਣ ਦੇ ਵਿੱਚ ਬਿਲਕੁਲ ਇੱਕੋ ਜਿਹੀਆਂ ਹਨ। ਸਾਰਿਆਂ ਨੇ ਬਹੁਤ ਧਿਆਨ ਦੇ ਨਾਲ ਦੇਖਿਆ ਅਤੇ ਬਹੁਤ ਕੋਸ਼ਿਸ਼ ਕੀਤੀ, ਪਰ ਕਿਸੇ ਦੀ ਵੀ ਸਮਝ ਵਿੱਚ ਕੁਝ ਵੀ ਨਾ ਆਇਆ। ਫਿਰ ਸ਼ਹਿਜ਼ਾਦੇ ਨੇ ਐਲਾਨ ਕੀਤਾ ਕਿ ਉਸੇ ਅਕਲਮੰਦ ਆਦਮੀ ਨੂੰ ਬੁਲਾਇਆ ਜਾਵੇ ਜਿਸ ਨੇ ਪਹਿਲੇ ਗੁੱਡੀਆਂ ਵਾਲੇ ਸਵਾਲ ਨੂੰ ਹੱਲ ਕੀਤਾ ਸੀ। ਬਹੁਤ ਮੁਸ਼ਕਲ ਦੇ ਨਾਲ ਉਸ ਆਦਮੀ ਨੂੰ ਲੱਭ ਕੇ ਦਰਬਾਰ ਵਿੱਚ ਲਿਆਂਦਾ ਗਿਆ, ਕਿਉਂਕਿ ਉਹ ਆਦਮੀ ਉਸ ਮੁਲਕ ਦੇ ਵਿੱਚ ਕਾਫੀ ਦੂਰ ਕਿਸੇ ਇਲਾਕੇ ਦੇ ਵਿੱਚ ਰਹਿੰਦਾ ਸੀ।
ਜਦੋਂ ਉਹ ਆਦਮੀ ਦਰਬਾਰ ਵਿੱਚ ਪਹੁੰਚਿਆ ਤਾਂ ਦੋਨੋਂ ਊਂਠਣੀਆਂ ਉਸ ਦੇ ਸਾਹਮਣੇ ਪੇਸ਼ ਕੀਤੀਆਂ ਗਈਆਂ। ਉਸ ਹੁਸ਼ਿਆਰ ਆਦਮੀ ਨੇ ਦੋਨੋਂ ਊਂਠਣੀਆਂ ਨੂੰ ਦੇਖਿਆ ਤੇ ਫਿਰ ਹੱਸ ਕੇ ਕਹਿਣ ਲੱਗਿਆ, ਇਹ ਤਾਂ ਕੋਈ ਮੁਸ਼ਕਿਲ ਕੰਮ ਨਹੀਂ ਹੈ। ਇਹਨਾਂ ਦੋਨਾਂ ਊਂਠਣੀਆਂ ਨੂੰ ਕਿਸੇ ਜੰਗਲ ਦੇ ਵਿੱਚ ਲੈ ਜਾਵੋ। ਜਿਹੜੀ ਊਂਠਣੀ ਅੱਗੇ ਹੋਵੇਗੀ ਉਹ ਮਾਂ ਹੋਵੇਗੀ ਅਤੇ ਜਿਹੜੀ ਪਿੱਛੇ ਹੋਵੇਗੀ ਉਹ ਉਸ ਦੀ ਬੇਟੀ ਹੋਵੇਗੀ। ਸਾਰਿਆਂ ਨੇ ਉਸ ਹੁਸ਼ਿਆਰ ਆਦਮੀ ਦੇ ਵੱਲ ਤਾਰੀਫੀ ਨਜ਼ਰਾਂ ਦੇ ਨਾਲ ਦੇਖਿਆ ਅਤੇ ਬੋਲੇ, ਹਾਂ ਹਾਂ, ਬਿਲਕੁਲ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਹੈ। ਲਿਹਾਜ਼ਾ ਇਸ ਤਰ੍ਹਾਂ ਹੀ ਕੀਤਾ ਗਿਆ ਤੇ ਫਿਰ ਉਹਨਾਂ ਵਿੱਚ ਮਾਂ ਅਤੇ ਬੇਟੀ ਦਾ ਫਰਕ ਪਤਾ ਚੱਲਦੇ ਹੀ ਜਵਾਬ ਰਸੂਲ ਦੇ ਜ਼ਰੀਏ ਸ਼ਹਿਜ਼ਾਦੀ ਫਾਤਮਾ ਦੇ ਕੋਲ ਭੇਜ ਦਿੱਤਾ ਗਿਆ। ਸ਼ਹਿਜ਼ਾਦੀ ਫਾਤਮਾ ਅਤੇ ਉਸ ਦਾ ਬਾਪ ਦੂਜੀ ਪਹੇਲੀ ਦਾ ਜਵਾਬ ਸਹੀ ਜਾਣ ਕੇ ਬਹੁਤ ਪ੍ਰਸੰਨ ਹੋਏ ਅਤੇ ਕਹਿਣ ਲੱਗੇ ਕਿ ਇਹ ਦੋਨੋਂ ਜਵਾਬ ਬਿਲਕੁਲ ਠੀਕ ਪਤਾ ਚੱਲ ਗਏ ਹਨ, ਲੇਕਿਨ ਹੁਣ ਤੀਸਰਾ ਸਵਾਲ ਅਸੀਂ ਸ਼ਹਿਜ਼ਾਦੇ ਨੂੰ ਇੱਥੇ ਆਪਣੇ ਦਰਬਾਰ ਦੇ ਵਿੱਚ ਬੁਲਾ ਕੇ ਦੱਸਾਂਗੇ। ਉਮੀਦ ਹੈ ਕਿ ਉਹ ਸਾਡੀ ਤੀਸਰੀ ਪਹੇਲੀ ਦੇ ਸਵਾਲ ਦਾ ਜਵਾਬ ਲੱਭਣ ਵਿੱਚ ਵੀ ਕਾਮਯਾਬ ਹੋ ਜਾਣਗੇ। ਤੁਸੀਂ ਫਲਾਣੀ ਤਰੀਕ, ਫਲਾਣੇ ਦਿਨ ਅਤੇ ਫਲਾਣੇ ਰਸਤੇ ਵਿੱਚ ਦੀ ਹੁੰਦੇ ਹੋਏ ਆਪਣੀ ਬਰਾਤ ਲੈ ਕੇ ਦਰਬਾਰ ਵਿੱਚ ਆ ਜਾਓ। ਸਾਡੇ ਵੱਲੋਂ ਸ਼ਹਿਜ਼ਾਦੇ ਨੂੰ ਇਹ ਸੁਨੇਹਾ ਦੇ ਦਿਓ ਕਿ ਰਸਤੇ ਵਿੱਚ ਕਿਸੇ ਵੀ ਜਗ੍ਹਾ ਵਿਸ਼ਰਾਮ ਨਾ ਕਰੇ, ਕਿਸੇ ਵੀ ਜਗ੍ਹਾ ਰੁਕੇ ਨਾ ਅਤੇ ਨਾ ਹੀ ਪਿੱਛੇ ਮੁੜ ਕੇ ਦੇਖੇ। ਅਗਰ ਉਹ ਕਿਸੇ ਵੀ ਜਗ੍ਹਾ ਰੁਕ ਗਿਆ ਤਾਂ ਫਿਰ ਅਸੀਂ ਉਸ ਦਾ ਵਿਆਹ ਆਪਣੀ ਸ਼ਹਿਜ਼ਾਦੀ ਦੇ ਨਾਲ ਬਿਲਕੁਲ ਵੀ ਨਹੀਂ ਕਰਾਂਗੇ। ਰਸੂਲ ਇਹ ਸੁਨੇਹਾ ਲੈ ਕੇ ਆਪਣੇ ਮੁਲਕ ਪਹੁੰਚਿਆ ਅਤੇ ਸਾਰੀਆਂ ਗੱਲਾਂ ਉਸੇ ਤਰ੍ਹਾਂ ਬਾਦਸ਼ਾਹ ਨੂੰ ਕਹਿ ਦਿੱਤੀਆਂ। ਬਾਦਸ਼ਾਹ ਨੇ ਸ਼ਹਿਜ਼ਾਦੇ ਨੂੰ ਦਰਬਾਰ ਵਿੱਚ ਬੁਲਾਇਆ ਅਤੇ ਰਸੂਲ ਦਾ ਸੁਨੇਹਾ ਸ਼ਹਿਜ਼ਾਦੇ ਨੂੰ ਸੁਣਾਇਆ ਅਤੇ ਪੁੱਛਿਆ ਕਿ ਹੁਣ ਤੇਰਾ ਕੀ ਇਰਾਦਾ ਹੈ? ਸ਼ਹਿਜ਼ਾਦੇ ਨੇ ਅਰਜ਼ ਕੀਤੀ ਕਿ ਅੱਬਾ ਜਾਨ, ਤੁਸੀਂ ਇੰਤਜ਼ਾਮ ਸ਼ੁਰੂ ਕਰਵਾ ਦੇਵੋ। ਅਸੀਂ ਰੱਬ ਦੀ ਮਿਹਰ ਨਾਲ ਨੀਅਤ ਕੀਤੀ ਤਰੀਕ ਅਤੇ ਤੈਅ ਕੀਤੇ ਸਮੇਂ ਤੇ ਤੁਰ ਪਵਾਂਗੇ। ਅਤੇ ਹਾਂ, ਉਹ ਅਕਲਮੰਦ ਆਦਮੀ ਕਿੱਥੇ ਹੈ ਜਿਸ ਨੇ ਪਹਿਲੇ ਦੋ ਸਵਾਲਾਂ ਦੇ ਜਵਾਬ ਦਿੱਤੇ ਸਨ? ਅਸੀਂ ਉਸ ਨੂੰ ਵੀ ਨਾਲ ਲੈ ਕੇ ਜਾਵਾਂਗੇ। ਉਸ ਦਾ ਘੋੜਾ ਮੇਰੇ ਨਾਲ ਹੋਵੇਗਾ। ਫਿਰ ਉਸ ਤੋਂ ਬਾਅਦ ਸਾਡੇ ਨਾਲ ਜੋ ਕੁਝ ਵੀ ਪੇਸ਼ ਆਵੇਗਾ ਉਸ ਦਾ ਰੱਬ ਰਾਖਾ ਹੋਵੇਗਾ। ਬਾਦਸ਼ਾਹ ਨੇ ਬਹੁਤ ਧੂਮ-ਧਾਮ ਦੇ ਨਾਲ ਵਿਆਹ ਦੀਆਂ ਤਿਆਰੀਆਂ ਸ਼ੁਰੂ ਕਰਨ ਦੇ ਆਦੇਸ਼ ਦਿੱਤੇ। ਰੱਬ ਨੇ ਉਹ ਦਿਨ ਵੀ ਦਿਖਾਇਆ ਜਿਸ ਦਿਨ ਸ਼ਹਿਜ਼ਾਦੇ ਨੇ ਰਵਾਨਾ ਹੋਣਾ ਸੀ। ਅੱਗੇ ਅੱਗੇ ਸ਼ਹਿਜ਼ਾਦੇ ਦਾ ਘੋੜਾ, ਪਿੱਛੇ ਨਾਲ-ਨਾਲ ਉਸ ਅਕਲਮੰਦ ਆਦਮੀ ਅਤੇ ਵਜ਼ੀਰ ਦੇ ਘੋੜੇ ਸਨ ਅਤੇ ਉਹਨਾਂ ਤੋਂ ਪਿੱਛੇ ਬਾਕੀ ਬਰਾਤੀ ਸਵਾਰ ਸਨ।
ਬਾਦਸ਼ਾਹ ਨੇ ਹਜ਼ਾਰਾਂ ਦੁਆਵਾਂ, ਖਵਾਹਿਸ਼ਾਂ ਦੇ ਨਾਲ ਆਪਣੇ ਬੇਟੇ ਸ਼ਹਿਜ਼ਾਦੇ ਨੂੰ ਰੁਖਸਤ ਕੀਤਾ। ਇਜਾਜ਼ਤ ਮਿਲਣ ਤੇ ਕਾਫਿਲਾ ਉੱਥੋਂ ਰਵਾਨਾ ਹੋਇਆ। ਰੱਬ ਦਾ ਨਾਮ ਲੈਂਦੀ ਹੋਈ ਬਰਾਤ ਸ਼ਹਿਜ਼ਾਦੀ ਫਾਤਮਾ ਦੇ ਮੁਲਕ ਵਿੱਚ ਜਾ ਪਹੁੰਚੀ। ਚਾਰੇ ਪਾਸੇ ਬਹੁਤ ਸਖਤ ਪਹਿਰਾ ਸੀ। ਸ਼ਹਿਜ਼ਾਦੇ ਦੀ ਸਲਾਮੀ ਅਤੇ ਸਵਾਗਤ ਦੇ ਲਈ ਲੋਕ ਮੌਜੂਦ ਸਨ। ਸ਼ਹਿਜ਼ਾਦਾ ਆਪਣਾ ਘੋੜਾ ਭਜਾਉਂਦਾ ਹੋਇਆ ਚਲਿਆ ਜਾ ਰਿਹਾ ਸੀ। ਸੂਰਜ ਆਪਣੀ ਪੂਰੀ ਸ਼ਕਤੀ ਦੇ ਨਾਲ ਚਮਕ ਰਿਹਾ ਸੀ। ਅਚਾਨਕ ਸ਼ਹਿਜ਼ਾਦੇ ਨੂੰ ਦੂਰ ਤੋਂ ਇੱਕ ਦਰਿਆ ਜਿਹਾ ਨਜ਼ਰ ਆਇਆ। ਉਹ ਘਬਰਾ ਗਿਆ ਅਤੇ ਸੋਚਣ ਲੱਗਿਆ ਕਿ ਅੱਗੇ ਜਾਣ ਦਾ ਤਾਂ ਇਹੀ ਰਸਤਾ ਹੈ, ਹੁਣ ਦਰਿਆ ਕਿਵੇਂ ਪਾਰ ਕੀਤਾ ਜਾਵੇ? ਰੁਕਣ ਦੇ ਲਈ ਵੀ ਮਨ੍ਹਾ ਕੀਤਾ ਗਿਆ ਹੈ। ਉਹ ਅਕਲਮੰਦ ਅਤੇ ਹੁਸ਼ਿਆਰ ਆਦਮੀ ਸ਼ਹਿਜ਼ਾਦੇ ਦੇ ਨਾਲ ਸੀ। ਸ਼ਹਿਜ਼ਾਦੇ ਦੀ ਸੁਸਤ ਰਫ਼ਤਾਰੀ ਦੇਖ ਕੇ ਉਹ ਪੁੱਛਣ ਲੱਗਿਆ, ਕੀ ਗੱਲ ਹੋ ਗਈ ਸ਼ਹਿਜ਼ਾਦਾ ਹਜ਼ੂਰ, ਤੁਸੀਂ ਕੀ ਸੋਚ ਰਹੇ ਹੋ? ਸ਼ਹਿਜ਼ਾਦੇ ਨੇ ਉਸ ਦੇ ਵੱਲ ਦੇਖ ਕੇ ਕਿਹਾ, ਮਿਹਰਬਾਨ, ਉਹ ਦੇਖੋ, ਦਰਿਆ ਸਾਹਮਣੇ ਹੈ, ਉਸ ਨੂੰ ਕਿਵੇਂ ਪਾਰ ਕੀਤਾ ਜਾਵੇ? ਰੁਕ ਅਸੀਂ ਸਕਦੇ ਨਹੀਂ, ਪਿੱਛੇ ਮੁੜੇ ਤਾਂ ਬਾਦਸ਼ਾਹ ਨੇ ਸ਼ਹਿਜ਼ਾਦੀ ਦਾ ਵਿਆਹ ਨਹੀਂ ਕਰਨਾ, ਕਿਉਂਕਿ ਸ਼ਰਤ ਪਹਿਲਾਂ ਹੀ ਦੱਸੀ ਗਈ ਹੈ ਕਿ ਨਾ ਰੁਕਣਾ ਹੈ ਔਰ ਨਾ ਪਿੱਛੇ ਦੇਖਣਾ ਮੁੜਨਾ। ਹੁਣ ਕੀ ਕੀਤਾ ਜਾਵੇ? ਇਹ ਸੁਣ ਕੇ ਉਹ ਅਕਲਮੰਦ ਆਦਮੀ ਬੋਲਿਆ, ਸ਼ਹਿਜ਼ਾਦਾ ਹਜ਼ੂਰ, ਦੇਖਣ ਵਿੱਚ ਉਹ ਦਰਿਆ ਨਹੀਂ ਜਾਪਦਾ, ਇਹ ਤਾਂ ਸਰਾਸਰ ਧੋਖਾ ਲੱਗ ਰਿਹਾ ਹੈ। ਸ਼ਹਿਜ਼ਾਦਾ ਹਜ਼ੂਰ, ਤੁਸੀਂ ਇਹ ਕਰਨਾ, ਜਦੋਂ ਅਸੀਂ ਦਰਿਆ ਦੇ ਕਰੀਬ ਪਹੁੰਚੇ ਤਾਂ ਤੁਸੀਂ ਫੌਰਨ ਆਪਣੀ ਤਲਵਾਰ ਉਸ ਵਿੱਚ ਸੁੱਟ ਦੇਣਾ। ਅਗਰ ਦਰਿਆ ਹੋਇਆ ਤਾਂ ਤਲਵਾਰ ਡੁੱਬ ਜਾਵੇਗੀ, ਵਰਨਾ ਨਹੀਂ। ਪਰ ਤੁਸੀਂ ਇੱਕ ਪਲ ਦੇ ਲਈ ਵੀ ਰੁਕਿਓ ਨਾ, ਨਹੀਂ ਤਾਂ ਤੁਸੀਂ ਸ਼ਰਤ ਹਾਰ ਜਾਓਗੇ। ਸ਼ਹਿਜ਼ਾਦੇ ਨੇ ਉਸ ਅਕਲਮੰਦ ਆਦਮੀ ਦੀ ਹਿਦਾਇਤ ਬਹੁਤ ਗੌਰ ਨਾਲ ਸੁਣੀ। ਜਿਵੇਂ ਹੀ ਉਹ ਦਰਿਆ ਦੇ ਕਰੀਬ ਪਹੁੰਚੇ ਤਾਂ ਸ਼ਹਿਜ਼ਾਦੇ ਨੇ ਆਪਣੀ ਤਲਵਾਰ ਦਰਿਆ ਦੇ ਵੱਲ ਵਗਾ ਕੇ ਸੁੱਟੀ। ਤਲਵਾਰ ਡਿੱਗੀ ਅਤੇ ਟਨ ਦੀ ਆਵਾਜ਼ ਆਈ। ਸ਼ਹਿਜ਼ਾਦੇ ਨੇ ਮਹਿਸੂਸ ਕੀਤਾ ਕਿ ਇਹ ਦਰਿਆ ਨਹੀਂ ਬਲਕਿ ਸ਼ੀਸ਼ੇ ਦੀ ਇੱਕ ਦੀਵਾਰ ਸੀ। ਸ਼ਹਿਜ਼ਾਦਾ ਘੋੜਾ ਭਜਾਉਂਦਾ ਹੋਇਆ ਅੱਗੇ ਲੰਘ ਗਿਆ। ਸ਼ਹਿਜ਼ਾਦੇ ਦੀ ਜੁਰਤ, ਹਿੰਮਤ ਅਤੇ ਜਜ਼ਬੇ ਨੂੰ ਦੇਖ ਕੇ ਜਿਹੜੇ ਸਿਪਾਹੀ ਉੱਥੇ ਸਲਾਮੀ ਦੇਣ ਲਈ ਮੌਜੂਦ ਸਨ, ਉਹ ਖੁਸ਼ੀ ਵਿੱਚ ਸ਼ਹਿਜ਼ਾਦਾ ਜ਼ਿੰਦਾਬਾਦ ਦੇ ਨਾਅਰੇ ਲਗਾਉਣ ਲੱਗੇ। ਤਾੜੀਆਂ ਦੇ ਸ਼ੋਰ ਨਾਲ ਸਭ ਨੂੰ ਇਹ ਪਤਾ ਚੱਲ ਗਿਆ ਕਿ ਸ਼ਹਿਜ਼ਾਦਾ ਇਸ ਇਮਤਿਹਾਨ ਵਿੱਚ ਵੀ ਪਾਸ ਹੋ ਗਿਆ ਹੈ। ਜਿਸ ਸਮੇਂ ਸ਼ਹਿਜ਼ਾਦਾ ਮਹਿਲ ਦੇ ਕਰੀਬ ਪਹੁੰਚਿਆ ਤਾਂ ਦੂਸਰੇ ਸਾਰੇ ਸ਼ਹਿਜ਼ਾਦੇ ਉਸ ਦੀ ਖੁਸ਼ਨਸੀਬੀ ਉੱਪਰ ਖੁਸ਼ ਹੋ ਰਹੇ ਸਨ। ਸ਼ਹਿਜ਼ਾਦੀ ਫਾਤਮਾ ਦੇ ਬਾਪ ਬਾਦਸ਼ਾਹ ਨੇ ਬਹੁਤ ਪਿਆਰ, ਮੁਹੱਬਤ ਅਤੇ ਸਤਿਕਾਰ ਦੇ ਨਾਲ ਸ਼ਹਿਜ਼ਾਦੇ ਨੂੰ ਆਪਣੇ ਨਾਲ ਤਖਤ ਤੇ ਬਿਠਾਇਆ ਅਤੇ ਕਹਿਣ ਲੱਗਿਆ ਕਿ ਸਾਨੂੰ ਬਹੁਤ ਖੁਸ਼ੀ ਹੋਈ ਕਿ ਤੁਸੀਂ ਸਾਡੀਆਂ ਤਿੰਨਾਂ ਪਹੇਲੀਆਂ ਦੇ ਜਵਾਬ ਬਿਲਕੁਲ ਸਹੀ ਦਿੱਤੇ ਹਨ। ਤੁਸੀਂ ਤਿੰਨਾਂ ਇਮਤਿਹਾਨਾਂ ਦੇ ਵਿੱਚ ਕਾਮਯਾਬ ਰਹੇ ਹੋ। ਤੁਹਾਡੇ ਇਮਤਿਹਾਨ ਲਈ ਹੀ ਉਹ ਸ਼ੀਸ਼ੇ ਦੀ ਦੀਵਾਰ ਸ਼ਹਿਜ਼ਾਦੀ ਫਾਤਮਾ ਨੇ ਬਣਵਾਈ ਸੀ।
ਸ਼ਹਿਜ਼ਾਦੀ ਦਾ ਇਹ ਖਿਆਲ ਸੀ ਕਿ ਤੁਸੀਂ ਇੱਥੇ ਆ ਕੇ ਜ਼ਰੂਰ ਧੋਖਾ ਖਾ ਜਾਓਗੇ। ਇਸ ਲਈ ਹੀ ਇਹ ਸ਼ਰਤ ਰੱਖੀ ਗਈ ਸੀ ਕਿ ਰਸਤੇ ਵਿੱਚ ਕਿਤੇ ਵੀ ਰੁਕਣਾ ਨਹੀਂ ਅਤੇ ਨਾ ਹੀ ਪਿੱਛੇ ਮੁੜਨਾ ਔਰ ਦੇਖਣਾ। ਫਿਰ ਬਾਦਸ਼ਾਹ ਨੇ ਸ਼ਹਿਜ਼ਾਦੀ ਫਾਤਮਾ ਦਾ ਵਿਆਹ ਉਸ ਸ਼ਹਿਜ਼ਾਦੇ ਨਾਲ ਬਹੁਤ ਧੂਮ-ਧਾਮ ਨਾਲ ਕੀਤਾ। ਜਦੋਂ ਸ਼ਹਿਜ਼ਾਦੇ ਨੂੰ ਉੱਥੇ ਰੁਕੇ ਨੂੰ ਕਈ ਮਹੀਨੇ ਬੀਤ ਗਏ ਤਾਂ ਫਿਰ ਸ਼ਹਿਜ਼ਾਦੇ ਨੇ ਵਾਪਸ ਜਾਣ ਦੀ ਇਜਾਜ਼ਤ ਮੰਗੀ। ਬਾਦਸ਼ਾਹ ਨੇ ਇਜਾਜ਼ਤ ਦੇ ਦਿੱਤੀ। ਸ਼ਹਿਜ਼ਾਦਾ ਆਪਣੀ ਸ਼ਹਿਜ਼ਾਦੀ ਫਾਤਮਾ ਨੂੰ ਨਾਲ ਲੈ ਕੇ ਖੁਸ਼ੀ-ਖੁਸ਼ੀ ਆਪਣੇ ਵਤਨ ਪਹੁੰਚ ਗਿਆ। ਜਿਸ ਸਮੇਂ ਸ਼ਹਿਜ਼ਾਦਾ ਆਪਣੀ ਦੁਲਹਨ ਨੂੰ ਨਾਲ ਲੈ ਕੇ ਆਪਣੇ ਮਹਿਲ ਪਹੁੰਚਿਆ ਤਾਂ ਬਾਦਸ਼ਾਹ ਅਤੇ ਮਲਕਾ ਉਹਨਾਂ ਦੋਹਾਂ ਨੂੰ ਦੇਖ ਕੇ ਬਹੁਤ ਖੁਸ਼ ਹੋਏ। ਉਹ ਖੁਸ਼ੀ ਨਾਲ ਫੁੱਲੇ ਨਹੀਂ ਸਮਾ ਰਹੇ ਸਨ। ਇਸ ਖੁਸ਼ੀ ਵਿੱਚ ਬਾਦਸ਼ਾਹ ਨੇ ਆਪਣਾ ਤਖਤ ਸ਼ਹਿਜ਼ਾਦੇ ਦੇ ਹਵਾਲੇ ਕਰ ਦਿੱਤਾ। ਤਖਤ ਤੇ ਬੈਠਦੇ ਹੀ ਸ਼ਹਿਜ਼ਾਦੇ ਨੇ ਸਭ ਤੋਂ ਪਹਿਲਾ ਕੰਮ ਇਹ ਕੀਤਾ ਕਿ ਉਸ ਅਕਲਮੰਦ ਆਦਮੀ ਨੂੰ ਆਪਣਾ ਵਜ਼ੀਰ ਖਾਸ ਨਿਯਤ ਕੀਤਾ, ਜਿਸ ਨੇ ਤਿੰਨਾਂ ਪਹੇਲੀਆਂ ਨੂੰ ਹੱਲ ਕਰਨ ਵਿੱਚ ਸ਼ਹਿਜ਼ਾਦੇ ਦੀ ਮਦਦ ਕੀਤੀ ਸੀ। ਇਸ ਤੋਂ ਬਾਅਦ ਉਸ ਦੇ ਲਈ ਇੱਕ ਸ਼ਾਨਦਾਰ ਮਹਿਲ ਬਣਵਾ ਕੇ ਉਸ ਨੂੰ ਤੋਹਫੇ ਵਿੱਚ ਦਿੱਤਾ ਗਿਆ ਅਤੇ ਉਸ ਨੂੰ ਹਮੇਸ਼ਾ ਦੇ ਲਈ ਆਪਣੇ ਕੋਲ ਰੱਖ ਲਿਆ। ਕਹਿੰਦੇ ਨੇ ਕਿ ਜਦੋਂ ਤੱਕ ਉਹ ਅਕਲਮੰਦ ਆਦਮੀ ਜਿੰਦਾ ਰਿਹਾ, ਸ਼ਹਿਜ਼ਾਦੇ ਨੂੰ ਕਦੇ ਵੀ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਿਆ। ਹਰ ਮੁਸ਼ਕਲ ਨੂੰ ਉਹ ਉਸ ਅਕਲਮੰਦ ਆਦਮੀ ਦੀ ਮਦਦ ਨਾਲ ਥੋੜ੍ਹੇ ਹੀ ਸਮੇਂ ਵਿੱਚ ਸੁਲਝਾ ਲੈਂਦਾ ਸੀ। ਉਸ ਦੇ ਮਰਨ ਤੋਂ ਬਾਅਦ ਉਹ ਆਪਣੀ ਪਤਨੀ ਨਾਲ ਲੰਬੇ ਸਮੇਂ ਤੱਕ ਰਾਜ ਕਰਦਾ ਰਿਹਾ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ? ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦਿਓ ਅਤੇ ਇਸ ਤਰ੍ਹਾਂ ਦੀਆਂ ਹੋਰ ਮਜ਼ੇਦਾਰ, ਸਿੱਖਿਆਦਾਇਕ ਅਤੇ ਦਿਲਚਸਪ ਕਹਾਣੀਆਂ ਸੁਣਨ ਦੇ ਲਈ ਸਾਡੇ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। Thank you, ਧੰਨਵਾਦ।